ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਚਰਚਾਵਾਂ ਕਾਫੀ ਤੇਜ਼ ਚੱਲਦੀਆਂ ਪਈਆਂ। ਹਾਲ ਹੀ ਦੇ ਵਿੱਚ ਇੱਕ ਨਵੀਂ ਵੀਡੀਓ ਵਾਇਰਲ ਹੋ ਗਈ, ਜਨਤਾ ਦੇ ਵਿੱਚ ਆ ਗਈ, ਚਰਨਜੀਤ ਸਿੰਘ ਚੰਨੀ ਦਾ ਨਾਮ ਜੁੜਦਾ ਪਿਆ। 2021 ਦੇ ਹੋਏ ਚਰਨਜੀਤ ਸਿੰਘ ਚੰਨੀ ਦੇ ਮੁੰਡੇ ਦੇ ਵਿਆਹ ਦਾ ਜ਼ਿਕਰ ਹੋ ਰਿਹਾ ਹੁੰਦਾ। ਵਿਰਸਾ ਸਿੰਘ ਵਲਟੋਹਾ ਦੇ ਨਾਲ ਸਵਾਲ ਜਵਾਬ ਦੌਰਾਨ ਇੱਕ ਹੋਰ ਵਿਵਾਦ ਖੜਾ ਹੋ ਗਿਆ। ਇੱਕ ਉਸ ਵੀਡੀਓ ਦਾ ਜ਼ਿਕਰ ਔਰ ਦੂਸਰਾ ਅੰਤਰੀਮ ਕਮੇਟੀ ਦੀ ਮੀਟਿੰਗ ਅਚਾਨਕ ਰੱਦ ਕਰ ਦਿੱਤੀ ਗਈ, ਉਸ ਵੇਲੇ ਰੱਦ ਕਰ ਦਿੱਤੀ ਗਈ ਜਿਸ ਤੋਂ ਇੱਕ ਦਿਨ ਪਹਿਲਾਂ ਅਜੇ ਮਾਛੀਵਾੜਾ ਸਾਹਿਬ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਨਾਲ ਤਿੰਨ ਅਕਾਲੀ ਲੀਡਰ ਮਿਲਦੇ ਨੇ। ਉਸ ਤੋਂ ਬਾਅਦ ਅਚਾਨਕ ਇਹ ਅੰਤਰੀਮ ਕਮੇਟੀ ਦੀ ਮੀਟਿੰਗ ਰੱਦ ਹੋ ਗਈ, ਜਿਸ ਦੇ ਵਿੱਚ ਕਿਆਸੇ ਸੀਗੇ ਕਿ ਇਹ ਜਾਂਚ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਦੀ ਹੈ, ਇਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪੀ ਜਾ ਸਕਦੀ ਸੀ। ਖੈਰ, ਬਹੁਤ ਕੁਝ ਇਸ ਵੇਲੇ ਹੋ ਰਿਹਾ, ਬਹੁਤ ਕੁਝ ਵਾਪਰ ਰਿਹਾ। ਇਹਦੇ ਵਿੱਚ ਅਸਤੀਫੇ, ਉਹਨਾਂ ਦੀ ਲੜੀ ਕਿਸ ਹੱਦ ਤੱਕ ਜਾ ਕੇ ਨੇਪਰੇ ਚੜ੍ਹਦੀ ਹੈ, ਅਸਤੀਫੇ ਹੁੰਦੇ ਹੈ ਨਹੀਂ ਹੁੰਦੇ, ਇਹ ਸਮਾਂ ਦੱਸੇਗਾ ਜਾਂ ਕੋਸ਼ਿਸ਼ ਕਰਾਂਗੇ ਡਾਕਟਰ ਸਾਹਿਬ ਸਾਨੂੰ ਇਸ ਬਾਰੇ ਦੱਸਣ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਦੀਆਂ ਕੁਝ ਵੀਡੀਓਜ਼ ਵਾਇਰਲ ਹੋ ਰਹੀਆਂ। ਵੀਡੀਓਜ਼ ਕਾਹਦੀਆਂ ਐ ਕਹਿ ਦਈਏ ਜਿਵੇਂ ਵੈਬ ਸੀਰੀਜ਼ ਦੇ ਐਪੀਸੋਡ ਆਉਂਦੇ ਆ, ਉੱਦਾਂ ਉੱਦਾਂ ਵੀਡੀਓ ਆ ਰਹੀਆਂ ਨੇ। ਕਿਵੇਂ ਦੇਖ ਰਹੇ ਹੋ ਇਹਨਾਂ ਵੀਡੀਓਜ਼ ਬਾਰੇ, ਕੀ ਕਹਿਣਾ ਤੁਹਾਡਾ?
ਦੇਖੋ, ਪਹਿਲਾਂ ਤਾਂ ਬਹੁਤ ਮੰਦਭਾਗੀ ਗੱਲ ਹੈ ਕਿ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਉੱਥੇ ਬੈਠੇ ਹੋਏ ਆ, ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੈਗੇ ਬੈਠੇ ਹੋਏ, ਵਲਟੋਹਾ ਨਾਲ ਗੱਲ ਕਰ ਰਹੇ ਆ, ਜੋ ਉੱਥੇ ਬਹਿਸਬਾਜ਼ੀ ਹੋ ਰਹੀ ਹੈ ਉਹ ਸਾਰੀਆਂ ਵੀਡੀਓ ਨਸ਼ਰ ਹੋ ਰਹੀਆਂ। ਲੇਕਿਨ ਇਹਦੇ ਨਾਲ ਇਹ ਦੇਖੋ ਕਿ ਨੁਕਸਾਨ ਕਿੰਨਾ ਹੋ ਰਿਹਾ। ਆਪਾਂ ਤਾਂ ਪਹਿਲਾਂ ਇਹ ਕਹੀਏ ਕਿ ਬਾਅਦ ਦੀਆਂ ਗੱਲਾਂ, ਲੇਕਿਨ ਇਸ ਵਕਤ ਜਿਹੜਾ ਸਭ ਤੋਂ ਵੱਡੀ ਚੁਣੌਤੀਆਂ ਨਾ ਸਿੱਖ ਕੌਮ ਦੇ ਅੱਗੇ ਦੋ ਹੈਗੀਆਂ। ਇੱਕ ਤਾਂ ਚੁਣੌਤੀ ਹੈਗੀ ਹੈ ਕਿ ਉਹਨਾਂ ਦੇ ਜਿਹੜੇ ਅੰਦਰ ਖਾਤੇ, ਜਿਹੜੀ ਅੰਦਰੂਨੀ ਲੜਾਈ ਹੈ ਸਿੱਖਾਂ ਦੀ, ਜਥੇਦਾਰ ਸਾਹਿਬਾਨ ਦੀ ਜਾਂ SGPC ਦੀ ਜਥੇਦਾਰ ਨਾਲ ਜਾਂ ਅਕਾਲੀ ਲੀਡਰਾਂ ਦੀ ਜਥੇਦਾਰ ਨਾਲ, ਇਹ ਬੜੀ ਸਿਖਰ 'ਤੇ ਪਹੁੰਚ ਗਈ ਹੋਈ ਹੈ। ਕਿਉਂਕਿ ਜਿਸ ਤਰ੍ਹਾਂ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਪੂਰੀ ਦੀ ਪੂਰੀ ਅਕਾਲੀ ਲੀਡਰਸ਼ਿਪ ਨੂੰ ਖੜ੍ਹੇ ਕਰਕੇ ਕਟਘਰੇ 'ਚ ਸਜ਼ਾ ਦਿੱਤੀ ਹੈ, ਉਸ ਤੋਂ ਬਾਅਦ ਇੱਕ ਮੈਸੇਜ ਗਿਆ ਕਿ ਅਕਾਲ ਤਖਤ ਸਾਹਿਬ ਸੁਪਰੀਮ ਹੈ, ਸਰਵੋੱਚ ਹੈ, ਤਾਕਤਵਰ ਹੈ, ਇਸ ਤੋਂ ਉੱਤੇ ਕੁਛ ਨਹੀਂ ਹੈਗਾ। ਲੇਕਿਨ ਉਸ ਤੋਂ ਬਾਅਦ ਜਿਸ ਤਰ੍ਹਾਂ ਦੀਆਂ ਵੀਡੀਓ ਇਕੱਠੀਆਂ ਕਰਕੇ ਬਾਹਰ ਵਾਰੀ-ਵਾਰੀ ਆ ਰਹੀਆਂ, ਉਹਦੇ ਨਾਲ ਇਹ ਮੈਸੇਜ ਹੁਣ ਉਲਟ ਹੋਣਾ ਸ਼ੁਰੂ ਹੋ ਗਿਆ ਕਿ ਨਹੀਂ, ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਆ ਉਹ ਸਟਰੋਂਗ ਹੈਗੀ ਆ। ਔਰ ਇਹਦੇ ਨਾਲ ਤੁਸੀਂ ਦੇਖਿਆ ਪਹਿਲਾਂ ਉਹਨਾਂ ਦੀ ਜਿਹੜਾ ਇੱਕ ਐਲੀਗੇਸ਼ਨ ਲੱਗੇ ਗਿਆਨੀ ਹਰਪ੍ਰੀਤ ਸਿੰਘ ਤੇ ਉਹਨਾਂ ਦੇ ਰਿਸ਼ਤੇਦਾਰ ਨੇ ਲਗਾਏ, ਉਹ ਕਿੰਨੇ ਪੁਰਾਣੇ ਸੀਗੇ, ਉਹਦੇ ਉੱਤੇ SGPC ਨੇ ਆਪਣੀ ਜਾਂਚ ਕਮੇਟੀ ਬਿਠਾ ਦਿੱਤੀ। ਜਥੇਦਾਰ ਹਰਪ੍ਰੀਤ ਸਿੰਘ ਨੂੰ ਜਿਹੜਾ ਉਹਨਾਂ ਨੇ ਫੌਰੀ ਤੌਰ ਦੇ ਉੱਤੇ, ਅਸਥਾਈ ਤੌਰ ਦੇ ਉੱਤੇ ਕੁਝ ਦਿਨਾਂ ਤੋਂ ਉਹਨਾਂ ਨੇ ਰੋਕ ਲਗਾ ਦਿੱਤੀ ਉਹਨਾਂ ਦੇ ਕੰਮਕਾਜ 'ਤੇ। ਅਤੇ ਇਹ ਇੱਕ ਗੱਲ ਨੂੰ ਧਿਆਨ ਨਾਲ ਸਮਝੋ, ਐਲੀਗੇਸ਼ਨ ਲਗਾਉਣ ਵਾਲਾ ਇੱਕ ਉਹਨਾਂ ਦਾ ਰਿਸ਼ਤੇਦਾਰ ਹੈ, ਔਰ ਜਿਨ੍ਹਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਅੰਤਰਿਮ ਕਮੇਟੀ ਬਣਾ ਕੇ ਰੋਕ ਲਗਾਈ ਆ, ਉਹ ਇੱਕ ਧਿਰ ਹੈ। ਉਹ ਧਿਰ ਹੈ ਜਿਹੜੀ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਦੀ ਹਮਾਇਤੀ ਹੈ, SGPC। ਹਜੇ ਤੱਕ ਕਾਬਜ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਾਦਲ ਪਰਿਵਾਰ ਦਾ ਸਮਰਥਕ ਹੀ ਕਬਜ਼ੇ ਤੇ ਆ। ਉਹਨਾਂ ਨੇ ਹੀ ਉੱਥੇ SGPC ਦੇ ਪ੍ਰਧਾਨ ਜਿਹੜੇ ਆ, ਉਹਨਾਂ ਦੀ ਮਰਜ਼ੀ ਨਾਲ ਬਣੇ ਹੋਏ। ਉਹਨਾਂ ਨੇ ਆਪਣੇ ਸਾਥੀਆਂ ਸੰਗੀਆਂ ਨੂੰ ਕਹਿ ਕੇ ਹੀ ਜਿਹੜੇ SGPC ਦੇ ਨੁਮਾਇੰਦੇ ਬਾਦਲ ਦਲ ਤੋਂ ਜਿੱਤੇ ਨੇ, ਉਹਨਾਂ ਨੇ ਹੀ ਹਰਜਿੰਦਰ ਸਿੰਘ ਧਾਮੀ ਜੀ ਨੂੰ ਦੁਬਾਰਾ ਉੱਥੇ ਪ੍ਰਧਾਨ ਬਣਾਇਆ। ਔਰ ਉਹੀ ਧਿਰ, ਉਹਨਾਂ ਨੇ ਹੀ ਇਹਦੀ ਸਜ਼ਾ ਦੇਣੀ ਆ, ਉਹਨਾਂ ਨੇ ਹੀ ਜੱਜ ਬਣਨਾ ਤੇ ਉਹੀ ਧਿਰ ਜਾਂਚ ਕਰੇਗੀ। ਤੇ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਤਾਂ ਖਦਸ਼ਾ ਹੈ ਹੀ ਹੈ ਕਿ ਮੇਰਾ ਨੁਕਸਾਨ ਹੋਣਾ। ਤੇ ਦੂਜਾ, ਜਿੱਦਾਂ ਉਹ ਵੀਡੀਓ ਆ ਰਹੀਆਂ ਬਾਰ-ਬਾਰ, ਇੱਕ ਹੋਰ ਪ੍ਰੈਸ਼ਰ ਨਵਾਂ ਕ੍ਰੀਏਟ ਹੋ ਰਿਹਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੇ ਜਥੇਦਾਰ ਸਾਹਿਬਾਨ ਦੇ ਉੱਤੇ ਕਿ ਵਲਟੋਹੇ ਦੀ ਜਿਹੜੀ ਹੈ ਭਾਸ਼ਾ ਉਹ ਸਹੀ ਹੈ, ਗਿਆਨੀ ਹਰਪ੍ਰੀਤ ਸਿੰਘ ਦੀ ਭਾਸ਼ਾ ਗਲਤ ਹੈ। ਜੇ ਆਪਾਂ ਸਾਹਿਬ ਸਿੰਘ ਦੀ ਗੱਲ ਕਰੀਏ ਨਾ, ਇਹ ਕੋਈ ਨਵੀਂ ਗੱਲ ਨਹੀਂ ਹੈਗੀ, ਕਿਉਂਕਿ ਜਥੇਦਾਰ ਸਾਹਿਬਾਨ ਦਾ ਪਹਿਲਾਂ ਵੀ ਜਿਹੜਾ ਵਾ ਉਹਨਾਂ ਦੇ ਉੱਤੇ ਲੀਡਰ ਜੋ ਹੈ ਨਾ, ਰਾਜਨੀਤਿਕ ਲੋਕ ਅਕਾਲੀ ਦਲ ਦੇ, ਉਹ ਡੋਮੀਨੇਟ ਕਈ ਵਾਰ ਕਰਕੇ ਗਏ ਨੇ। ਮੈਨੂੰ ਯਾਦ ਹੈਗਾ ਇੱਕ ਵਾਰ ਕਿ ਨਾਨਕਸ਼ਾਹੀ ਕੈਲੰਡਰ ਦੀ ਜਦੋਂ ਗੱਲ ਹੈ ਕਿ ਬੀਬੀ ਜਗੀਰ ਕੌਰ ਨੇ ਨਾਨਕਸ਼ਾਹੀ ਕੈਲੰਡਰ ਜਾਰੀ ਕਰਤਾ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਦੋਂ ਗੁਨਾ ਦੇ ਵਿੱਚ ਸੀਗੇ, ਮੈਨੂੰ ਸਾਰੀ ਘਟਨਾਕ੍ਰਮ ਯਾਦ ਹੈ।
ਜੀ।
ਤੇ ਜਦੋਂ ਇਹਨਾਂ ਨੇ ਜਾਰੀ ਕਰਤਾ ਨਾਨਕਸ਼ਾਹੀ ਕੈਲੰਡਰ, ਤੇ ਨਾਲ ਇਹਦੇ ਸੀਗੇ ਜਥੇਦਾਰ ਕੇਵਲ ਸਿੰਘ ਜਿਹੜੇ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬਾਨ ਸੀ, ਤੇ ਕਿਉਂਕਿ ਉਹ ਅਕਾਲ ਤਖਤ ਸਾਹਿਬ ਦੇ ਉਹਨਾਂ ਨੂੰ ਲੱਗਿਆ ਹੁਕਮਾਂ ਦੀ ਅਵਗੇਹਲਨਾ ਹੋਈ, ਉਹਨਾਂ ਨੇ ਗੁਨਾ ਤੋਂ ਹੀ ਆਦੇਸ਼ ਜਾਰੀ ਕਰਕੇ, ਹੁਕਮ ਜਾਰੀ ਕਰਕੇ ਬੀਬੀ ਜਗੀਰ ਕੌਰ ਨੂੰ ਤੇ ਗਿਆਨੀ ਕੇਵਲ ਸਿੰਘ ਨੂੰ ਪੰਥ ਚੋਂ ਛੇਕਤਾ ਸੀ। ਇਹਨਾਂ ਨੇ ਮੁੜ ਕੇ ਫਿਰ ਉਹਨੂੰ SGPC ਨੇ ਜਥੇਦਾਰ ਸਾਹਿਬ ਗਿਆਨੀ ਪੂਰਨ ਸਿੰਘ ਨੂੰ ਜਿਹੜਾ ਵਾ SGP ਉੱਥੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਲਾਹਿਆ, ਸਾਰੀਆਂ ਗੱਡੀਆਂ, ਸਾਰੀਆਂ ਸਹੂਲਤਾਂ ਵਾਪਸ ਲੈ ਲਈਆਂ ਤੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਰਿਕਸ਼ਾ 'ਚ ਬਹਿ ਕੇ ਗਏ। ਤੁਸੀਂ ਇਹ ਦੇਖੋ, ਫਿਰ ਉੱਥੇ ਕੀ ਹੋਇਆ? ਲੀਡਰਸ਼ਿਪ ਹਾਵੀ ਹੋ ਗਈ, ਠੀਕ ਹੈ ਨਾ? ਲੀਡਰਸ਼ਿਪ ਹਾਵੀ ਹੋ ਗਈ। ਬੀਬੀ ਜਗੀਰ ਕੌਰ ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਸੀ, ਬਾਦਲ ਪਰਿਵਾਰ ਬੜਾ ਤਕੜਾ ਸੀ ਉਦੋਂ। ਜੇ ਆਪਾਂ ਇਹਨੂੰ ਵੀ ਥੋੜ੍ਹਾ ਹੋਰ ਪਛਾਣ ਚੱਲ ਜਾਈਏ ਤੇ ਜਿਹੜੇ ਜੇਲ੍ਹ ਚੋਂ ਨਿਕਲ ਕੇ ਆਏ ਜਥੇਦਾਰ ਰਣਜੀਤ ਸਿੰਘ, ਉਹਨਾਂ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਾਇਆ ਗਿਆ। ਉਹਨਾਂ ਨੇ ਮਸਲੇ ਦੇ ਵਿੱਚ ਬਾਦਲ ਸਾਹਿਬ ਨੂੰ ਇੱਕ ਤਲਬ ਕਰ ਲਿਆ ਸ਼੍ਰੀ ਅਕਾਲ ਤਖਤ ਸਾਹਿਬ ਤੇ, ਤੇ ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਲਾਹਿਆ ਗਿਆ। ਇੱਕ ਇਤਿਹਾਸ 'ਚ ਜਥੇਦਾਰ ਭਾਈ ਰਣਜੀਤ ਸਿੰਘ।
ਜੀ।
ਇੱਦਾਂ ਦੇ ਕਈ ਮਸਲੇ ਹੈਗੇ ਜਿਨ੍ਹਾਂ ਦੇ ਵਿੱਚ ਜੇ ਤੁਸੀਂ ਹੁਣ ਦੇਖੋ, ਗਿਆਨੀ ਗੁਰਮੁਖ ਸਿੰਘ ਸੀਗੇ ਜਿਨ੍ਹਾਂ ਨੇ ਖੁਲਾਸਾ ਕੀਤਾ ਕਿ ਮੈਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੋਠੀ ਬੁਲਾਇਆ, ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰੀ ਕੋਠੀ ਸੀ, ਨਾਲ ਜਥੇਦਾਰ ਗਿਆਨੀ ਗੁਰਬਚਨ ਸਿੰਘ ਸੀ। ਅਸੀਂ ਉੱਥੇ ਗਏ ਤੇ ਸਾਨੂੰ ਇਹਨਾਂ ਨੇ ਸੌਦਾ ਸਾਧ ਨੂੰ ਮਾਫ ਕਰਨ ਲਈ ਕਿਹਾ। ਨਾਲ ਦੀ ਨਾਲ ਉਹਨਾਂ ਨੂੰ ਦਮਦਮਾ ਸਾਹਿਬ ਦੇ ਜਥੇਦਾਰ ਸੀ ਲਾਹ ਦਿੱਤਾ ਗਿਆ ਥੋੜ੍ਹੇ ਦਿਨਾਂ ਬਾਅਦ ਹੀ, ਹੁਣ ਗੁਮਨਾਮ ਨੇ। ਸੋ ਇੱਦਾਂ ਗਿਆਨੀ ਹਰਪ੍ਰੀਤ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਵਾਹਕ ਜਥੇਦਾਰ ਸੀ, ਜਦੋਂ ਇਹਨਾਂ ਦਾ ਵਿਵਾਦ ਚੱਲਿਆ ਪਹਿਲਾਂ, ਇਹਨਾਂ ਨੇ ਚੁੱਕ ਕੇ ਇਹਨਾਂ ਨੂੰ ਦਮਦਮਾ ਸਾਹਿਬ ਭੇਜਤਾ ਤੇ ਗਿਆਨੀ ਰਘਬੀਰ ਸਿੰਘ ਜੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਾਤਾ। ਇਹ ਤਾਂ ਕਈ ਮਸਲਿਆਂ ਦੇ ਵਿੱਚ ਹੋਇਆ ਕਿ ਕਿਉਂਕਿ ਦੇਖੋ, ਜਿਹੜੇ ਜਥੇਦਾਰ ਸਾਹਿਬਾਨ ਹੈ, ਹੈੱਡ ਗ੍ਰੰਥੀਆਂ ਦੀਆਂ ਨਿਯੁਕਤੀਆਂ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਰਨੀਆਂ ਹੁੰਦੀਆਂ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੀ ਕਮੇਟੀ ਦੇ ਮੈਂਬਰ ਸਾਹਿਬਾਨ ਹੁੰਦੇ ਨੇ, ਪ੍ਰਧਾਨ ਹੁੰਦੇ ਨੇ, ਉਹ ਰਾਜਨੀਤਿਕ ਹੁੰਦੇ ਨੇ, ਉਹ ਰਾਜਨੀਤਿਕ ਦਲਾਂ ਨਾਲ ਜੁੜੇ ਹੁੰਦੇ ਨੇ। ਹੁਣ ਸਭ ਨੂੰ ਪਤਾ ਹਰਜਿੰਦਰ ਸਿੰਘ ਧਾਮੀ, ਮੰਨ ਲਓ ਜੇ ਆਪਾਂ ਆਨਰਰੀ ਸੈਕਟਰੀ ਦੀ ਗੱਲ ਕਰ ਲਈਏ, ਆਪਾਂ ਜ਼ਿਆਦਾ ਲੰਬੀ ਗੱਲ ਨਾ ਕਰੀਏ, ਅੱਜ ਜਿਹੜੇ SGPC ਦੇ ਆਨਰਰੀ ਸੈਕਟਰੀ ਹੈਗੇ ਆ ਕੁਲਵੰਤ ਸਿੰਘ ਮੰਨਣ, ਉਹ ਜਲੰਧਰ ਅਕਾਲੀ ਦਲ ਦੇ ਪ੍ਰਧਾਨ ਵੀ ਹੈਗੇ ਨੇ ਬਾਦਲ ਦਲ ਦੇ, ਤੇ ਕਿਵੇਂ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਰਹਿਨੁਮਾਈ ਤੋਂ ਅਲੱਗ ਹੋ ਜਾਣਗੇ ਜਾਂ ਭੂੰਦੜ ਦੀ ਰਹਿਨੁਮਾਈ ਤੋਂ ਅਲੱਗ ਹੋ ਜਾਣਗੇ, ਡਾਕਟਰ ਚੀਮੇ ਦੀ ਰਹਿਨੁਮਾਈ ਤੋਂ ਅਲੱਗ ਹੋ ਜਾਣਗੇ? ਉਹਨਾਂ ਨੂੰ ਤਾਂ ਹੁਕਮ ਉਹਨਾਂ ਦੇ ਵੀ ਮੰਨਣੇ ਪੈਣੇ ਆ ਨਾ ਬਈ, ਉਹਨਾਂ ਦੀ ਪੋਲੀਟੀਕਲ ਪਾਰਟੀ ਦੇ ਸਰਵੇ ਸਰਵਾ ਨੇ, ਜਿਹਦੇ ਉਹ ਜ਼ਿਲ੍ਹਾ ਇਕਾਈ ਦੇ ਪ੍ਰਮੁੱਖ ਨੇ, ਤੇ ਉਧਰੋਂ SGPC ਦੇ ਜਨਰਲ ਸਕੱਤਰ ਨੇ। ਸੋ ਇਹ ਕਿਤੇ ਨਾ ਕਿਤੇ ਜਿਹੜੀਆਂ ਆਪਾਂ ਅੱਗੇ ਵੀ ਮੈਂ ਗੱਲਾਂ ਕਰਦਾ, ਇਹ ਇਕੱਲਾ ਇਹਨਾਂ ਦੀ ਨਹੀਂ, ਗਿਆਨੀ ਗੁਰਬਚਨ ਸਿੰਘ ਹੋਰਾਂ ਦਾ ਮਸਲਾ ਆਇਆ, ਭਾਈ ਜਸਵੀਰ ਸਿੰਘ ਰੋਡੇ ਹੋਰਾਂ ਆਇਆ, ਮਤਲਬ ਜਦੋਂ ਉਹ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਉਦੋਂ ਵੀ ਵਿਵਾਦ ਹੋਇਆ। ਉਦੋਂ ਇਹ ਸਾਰੇ ਜਿਹੜੇ ਨਾ ਸਿਆਸਤਾਂ ਹਾਵੀ ਹੁੰਦੀਆਂ। ਤੇ ਮੈਂ ਤਾਂ ਇੱਕ ਗੱਲ ਅੱਗੇ ਵੀ ਹਮੇਸ਼ਾ ਇਹ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਰਹਿੰਦਾ, ਅਪੀਲ ਵੀ ਕਰਦਾ ਰਹਿੰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਔਰ ਸ਼੍ਰੋਮਣੀ ਗੁਰਦੁਆਰਾ ਕਮੇਟੀ ਜਿਹੜੀ ਹੈ ਰਾਜਨੀਤਿਕ ਤੌਰ 'ਤੇ ਇਹ ਜਿਹੜੀ ਅਲੱਗ ਹੋਣੀ ਚਾਹੀਦੀ ਹੈ। ਇਹਦੇ 'ਚ ਪੋਲੀਟੀਕਲ ਵਿੰਗ ਕੋਈ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹ ਇੱਕ ਧਰਮ ਦਾ ਮਸਲਾ, ਇਹ ਸਿੱਖ ਕੌਮ ਦਾ ਮਸਲਾ। ਇਹਦੇ ਵਿੱਚ ਤਾਂ ਜਦੋਂ ਤੁਸੀਂ ਪੋਲੀਟੀਕਲ ਲੀਡਰਸ ਹਾਵੀ ਹੋ ਜਾਂਦੇ ਨੇ, ਹੁਣ ਇਹ ਜਦੋਂ ਪੋਲੀਟੀਕਲ ਲੀਡਰ ਹਾਵੀ ਹੁੰਦੇ ਨੇ, ਇਹਨਾਂ ਨੇ ਤਾਂ ਆਪਣੇ ਆਪਣੇ ਗੱਲਾਂ ਕਰਨੀਆਂ ਨਾ SGPC ਦੇ ਵਿੱਚ। ਸੋ ਕਿਤੇ ਨਾ ਕਿਤੇ ਜਿਹੜੀਆਂ ਗੱਲਾਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਹੋਰ ਤਖਤਾਂ ਦੇ ਜਥੇਦਾਰ, ਉਦੋਂ ਨਮੋਸ਼ੀ ਹੋ ਜਾਂਦੀ ਹੈ ਜਦੋਂ ਪੋਲੀਟੀਕਲ ਲੀਡਰ ਹੈਵੀ ਹੋ ਜਾਣ। ਹੁਣ ਵੀ ਇਹ ਦੇਖੋ, ਚਲੋ ਗਿਆਨੀ ਹਰਪ੍ਰੀਤ ਸਿੰਘ ਦਾ ਕਸੂਰ ਹੈ ਜਾਂ ਨਹੀਂ ਹੈ, ਇਹ ਤਾਂ ਜਾਂਚ ਕਮੇਟੀ ਉਹਨਾਂ ਦੀ ਚੱਲ ਰਹੀ, ਲੇਕਿਨ ਇੰਨੇ ਸਾਲ ਬਾਅਦ ਉਦੋਂ ਮਸਲਾ ਨਿਕਲ ਕੇ ਆਉਣਾ ਜਦੋਂ ਬਾਦਲ ਪਰਿਵਾਰ ਨੂੰ, ਬਾਦਲ ਸੁਖਬੀਰ ਸਿੰਘ ਬਾਦਲ ਨੂੰ ਧਾਰਮਿਕ ਸਜ਼ਾ ਲਗਾਈ ਗਈ, ਜਦੋਂ ਉਹਨਾਂ ਨੂੰ ਜਿਹੜੀ ਹੈ ਉੱਥੇ ਉਹਨਾਂ ਨੂੰ ਖੜ੍ਹੇ ਕਰਕੇ ਉਹਨਾਂ ਕੋਲੋਂ ਉਹਨਾਂ ਦੇ ਗੁਨਾਹ ਕਬੂਲ ਕਰਵਾਏ ਗਏ, ਔਨ ਰਿਕਾਰਡ ਲਿਆਏ ਗਏ ਗੁਨਾਹ, ਅਤੇ ਉਸ ਤੋਂ ਬਾਅਦ ਉਹ ਜਿਹੜੀਆਂ ਵੀਡੀਓ ਹੁਣ ਨਸ਼ਰ ਹੋਣੀਆਂ ਅਤੇ ਉਸ ਤੋਂ ਬਾਅਦ ਉਹਨਾਂ ਦੇ ਖਿਲਾਫ ਜਾਂਚ ਕਰਨੀ, ਜਾਂਚ ਵੀ ਉਹ ਕਰ ਰਹੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਤਖਤਾਂ ਦੇ ਜਥੇਦਾਰਾਂ ਨੂੰ ਲਗਾਉਂਦੀ ਹੈ, ਉਹਨਾਂ ਨੇ ਹੀ ਫੈਸਲਾ ਉਹਨਾਂ ਦੀ ਕਮੇਟੀ ਨੇ ਹੀ ਕਰਨਾ। ਸੋ ਮੇਰਾ ਕਿਤੇ ਕਹਿਣ ਦਾ ਇਹ ਮਤਲਬ ਹੈਗਾ ਕਿ ਇਹ ਜਿਹੜੀਆਂ ਵੀਡੀਓ ਵਾਰੀ-ਵਾਰੀ ਦੋ ਆਈਆਂ ਲਗਾਤਾਰ, ਇਹ ਵੀਡੀਓ ਜਿਹੜੀਆਂ ਬਾਹਰ ਆਉਣੀਆਂ, ਇਹ ਅੱਗੇ ਜਿਹੜੀਆਂ ਉਸ ਗਿਆਨੀ ਹਰਪ੍ਰੀਤ ਸਿੰਘ ਜਾਂ ਹੋਰ ਤਖਤਾਂ ਦੇ ਜਥੇਦਾਰ ਹੈ ਉਹਨਾਂ ਨੂੰ ਇਹ ਡਿਮੋਰਲਾਈਜ਼ ਕਰਨ ਵਾਲੀਆਂ। ਹਾਂ ਠੀਕ ਹੈ, ਇੱਦਾਂ ਦੀਆਂ ਵੀਡੀਓ ਹੈਗੀਆਂ, ਕਮੇਟੀ ਕੋਲ ਸੌਂਪੋ, ਕਮੇਟੀ ਉਹਦੀ ਜਾਂਚ ਕਰੇ। ਲੇਕਿਨ ਕਿਉਂਕਿ ਇਹ ਬੜੇ ਸੰਗੀਨ ਮਸਲੇ ਨੇ, ਇਹ ਕੋਈ ਛੋਟੀ ਗੱਲ ਨਹੀਂ, ਇਹਦੇ ਨਾਲ ਪੂਰੀ ਸਿੱਖ ਕੌਮ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ।
ਡਾਕਟਰ ਸਾਹਿਬ, ਪਹਿਲਾਂ ਤੁਸੀਂ ਜਿੰਨੇ ਜਥੇਦਾਰ ਸਾਹਿਬਾਨਾਂ ਦੇ ਨਾਮ ਲਏ ਆ, ਉਸ ਵੇਲੇ ਬਾਦਲ ਧੜਾ ਜਿਹਨੂੰ ਕਹਿੰਦੇ ਆ ਉਹ ਹਾਵੀ ਸੀ, ਉਹ ਕਾਬਜ਼ ਸੀ ਬੇਸਿਕਲੀ, ਜਾਂ ਉਹਨਾਂ ਦੀ ਤਾਕਤ ਜ਼ਿਆਦਾ ਸੀ। ਤੁਹਾਨੂੰ ਲੱਗਦਾ ਕਿ ਇਹ ਸਥਿਤੀ ਹੁਣ ਦੀ ਐਵੇਂ ਦੀ ਹੈ ਕਿ ਐਤਕੀ ਜੇ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਆਇਆ ਤੇ ਐਦਾਂ ਨਾ ਹੋਵੇ ਕਿ ਉਹਨਾਂ ਨੂੰ ਵੀ ਜਥੇਦਾਰ ਭਾਈ ਪੂਰਨ ਸਿੰਘ ਵਾਂਗ ਰਿਕਸ਼ੇ ਦੇ ਉੱਤੇ ਕਿਤੇ ਜਾਣਾ ਪੈ ਜਾਵੇ, ਸਥਿਤੀ ਐਦਾਂ ਦੀ ਬਣ ਸਕਦੀ ਕਿਤੇ?
ਦੇਖੋ, ਹੁਣ ਨਾ ਥੋੜ੍ਹਾ ਉਦੋਂ ਫਰਕ ਹੈ। ਉਦੋਂ ਜਿਹੜੀਆਂ ਸਮੇਂ ਦੀਆਂ ਮੈਂ ਗੱਲਾਂ ਕਰ ਰਿਹਾ, ਉਦੋਂ ਬਾਦਲ ਪਰਿਵਾਰ ਅਤੇ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਰਾਜਨੀਤੀ ਸਿਖਰ 'ਤੇ ਸੀਗੀ, ਬਹੁਤ ਦਬਦਬਾ ਸੀ, ਮਤਲਬ ਉਹਨਾਂ ਦੇ ਖਿਲਾਫ ਕੋਈ ਗੱਲ ਕਰਦਾ ਨਹੀਂ ਹੁੰਦਾ ਸੀ। ਇਹ ਉਸ ਵਕਤ ਦੀਆਂ ਗੱਲਾਂ ਕਰ ਰਿਹਾ ਜਦੋਂ ਭਾਈ ਰਣਜੀਤ ਸਿੰਘ ਹੋਰੀ ਜਥੇਦਾਰ ਅਕਾਲ ਤਖਤ ਸਾਹਿਬਾਨ ਸੀ, ਉਹਨਾਂ ਨੂੰ ਉਤਾਰਿਆ ਗਿਆ, ਜਿਸ ਤਰ੍ਹਾਂ ਉਤਾਰਿਆ ਗਿਆ, ਉਹ ਸਾਰੀਆਂ ਚੀਜ਼ਾਂ ਉਹ ਬਹੁਤ ਮਤਲਬ ਜਿਹੜੀਆਂ ਵਾ ਉਹ ਕੋਈ ਆਵਾਜ਼ ਨਹੀਂ ਉਦੋਂ ਚੁੱਕ ਸਕਿਆ, ਕਿਉਂਕਿ ਹੁਣ ਥੋੜ੍ਹਾ ਮਾਹੌਲ ਦਾ ਨਾ ਚੇਂਜ ਹੈਗਾ, ਹੁਣ ਵਾਤਾਵਰਨ ਬਦਲਿਆ ਹੋਇਆ, ਨਿਜ਼ਾਮ ਬਦਲਿਆ ਹੋਇਆ। ਹੁਣ ਅਕਾਲੀ ਦਲ ਦੇ ਵਿੱਚ ਇੱਕ ਜਿਹੜੀ ਹੈ ਤੁਹਾਡੇ ਸਾਹਮਣੇ ਸੁਧਾਰ ਲਹਿਰ ਸ਼ੁਰੂ ਹੋਈ ਹੋਈ ਹੈ। ਕੁਛ ਉਹਨਾਂ ਨੂੰ ਜਿਵੇਂ ਬਾਗੀ ਦੀ ਸੰਗਿਆ ਦਿੰਦੇ ਵੀ ਇਹ ਬਾਗੀ ਹੈ, ਹੋਰ ਜਿਵੇਂ ਜਿਹੜੇ ਹੈ ਜੇ ਆਪਾਂ ਕਹੀਏ ਵਿਦਵਾਨ, ਅਲੱਗ ਅਲੱਗ ਵਿਦਵਾਨ ਹੈ, ਉਹ ਅਲੱਗ ਅਲੱਗ ਚਰਚਾਵਾਂ ਕਰ ਰਹੇ ਹੈ। ਸੋ ਮੇਰੇ ਕਹਿਣ ਦਾ ਇਹ ਮਤਲਬ ਹੈਗਾ ਕਿ ਕਿਤੇ ਨਾ ਕਿਤੇ ਦੇਖੋ ਨੁਕਸਾਨ ਤਾਂ ਹੁੰਦਾ ਹੈ ਨਾ, ਨੁਕਸਾਨ ਤਾਂ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ ਸਾਹਮਣੇ ਕੀ ਹੋ ਰਿਹਾ, ਕੀ ਹੋਣਾ ਅੱਗੋਂ। ਲੇਕਿਨ ਗੱਲ ਇਹ ਹੈ ਕਿ ਉਹ ਉਹਨਾਂ ਤਰੀਕੇ ਨਾਲ ਆਸਾਨ ਨਹੀਂ ਹੋਏਗਾ ਜਿਵੇਂ ਪਹਿਲਾਂ ਇੱਕ ਛਤਰ ਰਾਜ ਕਰ ਜਾਂਦੇ ਸੀ। ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ, ਇੱਕ ਸਕਿੰਟ ਦੇ ਵਿੱਚ ਜਥੇਦਾਰ ਸਾਹਿਬਾਨ ਦੇ ਬਿਆਨ ਆ ਜਾਂਦੇ ਆ, ਹੁਕਮਨਾਮੇ ਆ ਜਾਂਦੇ ਆ, ਜੋ ਹੋਣਾ ਹੁਣੇ ਚੈਨਲਾਂ 'ਤੇ ਲਾਈਵ ਚੱਲ ਪੈਣਾ, ਲੱਖਾਂ ਦੁਨੀਆ ਨੇ ਸਕਿੰਟਾਂ ਦੇ ਵਿੱਚ ਦੇਖ ਲੈਣਾ। ਅੱਗੇ ਜਿਹੜਾ ਹੁੰਦਾ ਸੀ ਸਵੇਰੇ ਅਖਬਾਰ ਪੜ੍ਹ ਕੇ ਫਿਰ ਲੋਕਾਂ ਨੂੰ ਪਤਾ ਲੱਗਦਾ ਸੀ, ਅੱਛਾ ਭਾਈ ਜਥੇਦਾਰ ਰਣਜੀਤ ਸਿੰਘ ਨੂੰ ਲਾਹ ਦਿੱਤਾ ਗਿਆ, ਅੱਗੇ ਇੱਦਾਂ ਚੱਲਦਾ ਹੁੰਦਾ ਸੀ। ਹੁਣ ਜਿਹੜਾ ਵਾ ਤੁਹਾਡੇ ਸਾਹਮਣੇ, ਕਿਉਂਕਿ ਹੁਣ ਸਕਿੰਟਾਂ ਦੇ ਵਿੱਚ ਹੀ ਹਾਲਾ ਲਾਲਾ ਹੋ ਜਾਂਦੀ, ਸੋਸ਼ਲ ਮੀਡੀਆ ਦਾ ਟਾਈਮ ਹੈਗਾ। ਲੇਕਿਨ ਇੰਨਾ ਸੌਖਾ ਨਹੀਂ ਹੈਗਾ, ਕਿਉਂਕਿ ਹੁਣ ਜਿਹੜੇ ਸਿੱਖ ਸੈਂਟੀਮੈਂਟਸ ਹੈ ਉਹ ਬਹੁਤ ਜੁੜੇ ਹੋਏ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨਾਲ ਵੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘੁਵੀਰ ਸਿੰਘ ਹੋਰਾਂ ਨਾਲ ਵੀ ਹੈ, ਧਾਮੀ ਸਾਹਿਬ ਨਾਲ ਵੀ ਉਹਨਾਂ ਦੇ ਸਿੱਖਾਂ ਦੇ ਸੈਂਟੀਮੈਂਟਸ ਜੁੜੇ ਹੋਏ ਆ ਕਿ ਇਹ SGPC ਦੇ ਪ੍ਰਧਾਨ ਹੈਗੇ। ਤੁਸੀਂ ਦੇਖਿਆ ਹੁਣ ਉਹ ਸੋਸ਼ਲ ਮੀਡੀਆ 'ਤੇ ਇੱਕਦਮ ਵੀਡੀਓ ਵਾਇਰਲ ਹੋਈ, ਧਾਮੀ ਸਾਹਿਬ ਨੇ ਜਦੋਂ ਬੀਬੀ ਜਗੀਰ ਕੌਰ ਬਾਰੇ ਅਲਫਾਜ਼ ਕਹੇ, ਉਹ ਸੋਸ਼ਲ ਮੀਡੀਆ 'ਤੇ ਸਕਿੰਟਾਂ 'ਚ ਵਾਇਰਲ ਹੋ ਗਈ। ਪੂਰੇ ਵਿਖਵ ਦੇ ਵਿੱਚ ਜਿੱਥੇ ਜਿੱਥੇ ਸੀ ਸਿੱਖ, ਉਹਨਾਂ ਨੇ ਹਾਹਾਕਾਰ ਮੱਚ ਗਈ ਵੀਡੀਓ ਆਡੀਓ ਸੁਣ ਕੇ। ਧਾਮੀ ਸਾਹਿਬ ਨੂੰ ਵੀ ਉਹ ਪ੍ਰੈਸ਼ਰ ਇੰਨਾ ਹੋ ਗਿਆ, ਉਹਨਾਂ ਨੂੰ ਮਾਫੀ ਮੰਗਣੀ ਪਈ ਜਨਤਕ ਤੌਰ 'ਤੇ, ਉੱਥੇ ਕਮਿਸ਼ਨ 'ਚ ਜਾ ਕੇ ਵੀ ਲਿਖਤੀ ਮਾਫੀ ਮੰਗਣੀ ਪਈ। ਲੇਕਿਨ ਗੱਲ ਇਹ ਹੈਗੀ ਹੈ ਕਿ ਹੁਣ ਜਿਹੜਾ ਦੌਰ ਹੈ ਨਾ, ਉਹ ਦੌਰ ਪੁਰਾਣਾ ਸੀ ਕਿ ਸਵੇਰੇ ਪਤਾ ਲੱਗਦਾ ਸੀ, ਉਦੋਂ ਟਾਈਮ ਬੀਤ ਜਾਂਦਾ ਸੀ। ਹੁਣ ਦੌਰ ਤਾਂ ਸਾਹਮਣੇ ਆ ਕਿ ਹਰ ਕੋਈ ਬੰਦੇ ਦੇ ਹੱਥ ਮੋਬਾਈਲ ਆ, ਹਰ ਕੋਈ ਬੰਦਾ ਪੱਤਰਕਾਰ ਹੈ।
ਡਾਕਟਰ ਸਾਹਿਬ, ਅੰਤਰੀਮ ਕਮੇਟੀ ਦੀ ਮੀਟਿੰਗ ਜਿਹੜੀ ਅੱਗੇ ਹੋਣੀ ਸੀਗੀ ਉਹ ਨਹੀਂ ਹੋਈ, ਹੁਣ ਅੱਜ ਹੋਣੀ ਸੀ ਉਹ ਮੀਟਿੰਗ। ਇਸ ਤੋਂ ਪਹਿਲਾਂ ਮਾਛੀਵਾੜਾ ਸਾਹਿਬ ਮੁਲਾਕਾਤ ਵੀ ਹੋਈ ਗਿਆਨੀ ਰਘਬੀਰ ਸਿੰਘ ਹੋਣਾ ਨਾਲ, ਤਿੰਨ ਅਕਾਲੀ ਲੀਡਰ ਮਿਲੇ। ਤੁਹਾਨੂੰ ਇਹ ਲੱਗਦਾ ਇੱਕ ਨਰੇਟਿਵ ਚੱਲਦਾ ਪਿਆ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਹਾਨੂੰ ਇਹ ਲੱਗਦਾ ਬਤੌਰ ਪੱਤਰਕਾਰ ਕਿ ਉੱਥੇ ਕੋਈ ਗੱਲਬਾਤ ਐਂ ਦੀ ਹੋਈ ਹੈ ਜਿਸ ਗੱਲਬਾਤ ਨੇ ਇਹ ਮੀਟਿੰਗ ਰੱਦ ਕਰਾਤੀ?
ਦੇਖੋ, ਗੱਲ ਪਤਾ ਕੀ, ਇੱਕ ਕਨਫਲਿਕਟ ਤਾਂ ਚੱਲਦਾ ਪਿਆ ਨਾ, ਇੱਕ ਚੱਲਦੀ ਪਈ ਨਾ, ਇੱਕ ਪਾਸੇ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਸਾਹਿਬਾਨ ਨੇ, ਕਿਉਂਕਿ ਗਿਆਨੀ ਰਘਬੀਰ ਸਿੰਘ ਜੀ ਦਾ ਵੀ ਰੋਹ ਜਿਹੜਾ ਸੀਗਾ, ਉਹ ਜਦੋਂ ਉਹਨਾਂ ਨੇ ਹੁਕਮ ਸੁਣਾਏ ਆ, ਦੇਖਣ ਵਾਲਾ ਸੀ, ਇੱਦਾਂ ਲੱਗਦਾ ਸੀ ਬਈ ਇੱਕ ਆਵਾਜ਼ ਨਿਕਲ ਕੇ ਆ ਰਹੀ ਹੈ ਦਮਦਾਰ, ਔਰ ਸਿੱਖਾਂ ਨੂੰ ਪੂਰੀ ਕਚਹਿਰੀ ਜਿਹੜੀ ਹੈ ਲੱਗੀ ਹੋਈ ਹੈ। ਸ਼ਾਇਦ ਇੱਦਾਂ ਦੀ ਸੁਪਰੀਮ ਕੋਰਟ 'ਚ ਵੀ ਮੈਂ ਕਦੀ ਨਹੀਂ ਦੇਖੀ ਬਈ ਜਿੱਦਾਂ ਕਚਹਿਰੀ ਲੱਗੀ, ਓਪਨ ਕਨਫੈਸ਼ਨ ਕਰਾਈ ਗਈ, ਅਤੇ ਇੱਕ ਸਿੱਖਾਂ 'ਚ ਵਿਸ਼ਵਾਸ ਬੜਾ ਜਾਗਿਆ ਗਿਆਨੀ ਰਘਬੀਰ ਸਿੰਘ ਜੀ ਦੇ ਪ੍ਰਤੀ। ਹੁਣ ਉਹ ਵਿਸ਼ਵਾਸ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਪ੍ਰਤੀ ਲੋਕਾਂ ਦਾ ਬਹੁਤ ਜਾਗਿਆ। ਉਹ ਹੁਣ ਜਿਹੜਾ ਵਿਸ਼ਵਾਸ ਹੈ, ਉਹ ਅਕਾਲੀ ਦਲ ਨੂੰ ਵੀ ਪਤਾ ਕਿ ਇਸ ਟਾਈਮ ਲੋਕਾਂ ਨੇ ਜਿਹੜੇ ਆ ਉਹਨਾਂ ਨੇ ਸਾਰਿਆਂ ਨੇ ਸੁਣਿਆ, ਸਾਰਿਆਂ ਨੇ ਕਨਫੈਸ਼ਨ ਸੁਣੀ ਆ, ਕਿਉਂਕਿ ਉਹਨਾਂ ਨੇ ਜਿਹੜੇ ਅਸਤੀਫੇ ਮਨਜ਼ੂਰ ਕਰਨ ਲਈ ਕਿਹਾ ਹੋਇਆ ਹੁਕਮਨਾਮੇ ਦੇ ਵਿੱਚ, ਕੁਛ ਇਹਨਾਂ ਨੇ 20 ਦਿਨ ਦੀ ਤਰੀਕ ਅੱਗੇ ਜਿਹੜੀ ਆ ਹੋਰ ਲੈ ਲਈ ਸੀਗੀ, ਦਿਨ ਨੇੜੇ ਆ ਗਏ ਹੋਏ ਆ ਜਿਹੜੇ ਆ, ਇਸ ਕਰਕੇ ਉਹਨਾਂ ਨੂੰ ਲੱਗਦਾ ਹੈ ਕਿਉਂਕਿ 2 ਤਰੀਕ ਨੂੰ ਹੁਕਮ ਜਾਰੀ ਹੋਏ ਸੀ, 3 ਦਿਨਾਂ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ, 5 ਤੋਂ 20, 25, 26 ਤਰੀਕ ਤੱਕ ਜਿਹੜੇ ਆ ਉਹ ਸਾਰੇ ਉਹਨਾਂ ਨੂੰ 20 ਦਿਨ ਦੇ ਹੋਰ ਵਧਾਏ ਆ। ਕੁਛ ਇਹਨਾਂ ਦੀ ਕੋਸ਼ਿਸ਼ ਹੋਏਗੀ ਅਕਾਲੀ ਦਲ ਦੇ ਲੀਡਰਾਂ ਦੀ, ਨੇਤਾਵਾਂ ਦੀ, ਕਿ ਆਪਾਂ ਇਹਨਾਂ ਨੂੰ ਦਿਨ ਹੋਰ ਵਧਾ ਲਈਏ ਅੱਗੇ। ਅਕਾਲੀ ਦਲ ਦੇ ਲੀਡਰਾਂ ਨੇ ਮੰਗ ਕਰ ਲਈ ਹੋਈ ਹੈ ਕਿ ਤੁਸੀਂ ਸਾਨੂੰ ਹੋਰ ਦਿਨ ਵਧਾ ਦਿਓ, ਔਰ ਜਥੇਦਾਰ ਸਾਹਿਬਾਨ ਨੇ ਉਹਦੇ ਵਿੱਚ ਲਿਖਤੀ ਮੰਗਿਆ ਹੋਇਆ। ਸੋ ਹਜੇ ਕਿਤੇ ਨਾ ਕਿਤੇ ਇਹ ਵੀ ਚੱਲ ਰਿਹਾ। ਉੱਧਰੋਂ SGPC ਦੀ ਜਿਹੜੀ ਕਮੇਟੀ ਦੀ ਜਾਂਚ ਹੈ ਭਾਈ ਜਥੇਦਾਰ ਹਰਪ੍ਰੀਤ ਸਿੰਘ ਹੋਰਾਂ ਦੇ ਖਿਲਾਫ, ਉਹ ਵੀ ਚੱਲ ਰਹੀ ਹੈਗੀ ਆ। ਸੋ ਕਿਤੇ ਨਾ ਕਿਤੇ ਜਿਹੜਾ ਪ੍ਰੈਸ਼ਰ ਹੈ ਨਾ, ਉਹ ਬਹੁਤ ਬਿਲਟ ਹੋਇਆ ਹੋਇਆ। ਇੱਕ ਪਾਸੇ ਸੰਗਤਾਂ ਦਾ ਪ੍ਰੈਸ਼ਰ ਹੈਗਾ, ਇੱਕ ਪਾਸੇ ਪੋਲੀਟੀਕਲ ਪ੍ਰੈਸ਼ਰ ਹੈਗਾ। ਸੋ ਇਹ ਸਾਰਾ ਹਜੇ ਜਿਹੜਾ ਨਾ ਸਿਨੈਰੀਓ ਚੱਲਦਾ ਪਿਆ, ਲੇਕਿਨ ਗੱਲ ਇਹ ਹੈ ਕਿ ਪੰਥ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ, ਔਰ ਸਿਆਸੀ ਬੰਦੇ ਇਹ ਚਾਹੁੰਦੇ ਆ ਕਿ ਉਹ ਵੀ ਚੜ੍ਹਦੀ ਕਲਾ 'ਚ ਰਹਿਣ। ਮੈਂ ਤਾਂ ਇਹੀ ਅਰਦਾਸ ਕਰਦਾ ਚੜ੍ਹਦੀ ਕਲਾ 'ਚ ਰਹਿਣ, ਲੇਕਿਨ ਪੰਥ ਜਿਹੜਾ ਉਹ ਸਭ ਤੋਂ ਉੱਤੇ ਹੋਣਾ ਚਾਹੀਦਾ।
ਡਾਕਟਰ ਸਾਹਿਬ, ਪ੍ਰੈਸ਼ਰ ਕਿਹਦੇ ਤੇ ਹੈਗਾ ਆ ਇਸ ਵੇਲੇ? ਕੋਈ ਕਹਿੰਦਾ ਹਰਜਿੰਦਰ ਸਿੰਘ ਧਾਮੀ ਹੁਣਾਂ ਤੇ ਵੀ ਪ੍ਰੈਸ਼ਰ ਆਪਣੇ ਤੌਰ ਤੇ ਬਣਿਆ ਹੋਇਆ ਹੈ, ਉਧਰ ਹਰਪ੍ਰੀਤ ਸਿੰਘ ਹੁਣਾਂ ਤੇ ਵੀ ਹੈਗਾ, ਰਘਬੀਰ ਸਿੰਘ ਹੁਣਾਂ ਤੇ ਵੀ ਹੈਗਾ। ਅਸਤੀਫਾ ਕਿਹਦਾ ਹੋਣ ਵਾਲਾ, ਇਹ ਸਮਝਾ ਦਿਓ।
ਦੇਖੋ, ਜੋ ਮੈਨੂੰ ਨਜ਼ਰ ਆ ਰਿਹਾ, ਜੋ ਮੈਨੂੰ ਦਿਖ ਰਿਹਾ ਕਿ SGPC ਦੇ ਪ੍ਰਧਾਨ 'ਤੇ ਵੀ ਧਾਮੀ ਸਾਹਿਬ ਬਹੁਤ ਇੰਟੈਲੀਜੈਂਟ ਨੇ, ਚੰਗੇ ਚੰਗੇ ਨੇ, ਪੜ੍ਹੇ ਲਿਖੇ ਨੇ, ਸੂਝਵਾਨ ਨੇ, ਔਰ ਉਹਨਾਂ ਦੇ ਕਾਰਜਕਾਲ ਦੇ ਵਿੱਚ ਕਾਫੀ ਜਿਹੜਾ ਕੋਈ ਘੁਟਾਲੇ ਮੈਨੂੰ ਸੁਣਨ ਨਹੀਂ ਆਏ। ਲੇਕਿਨ ਗੱਲ ਇਹ ਹੈ ਕਿ ਉਹਨਾਂ ਦੇ ਕਾਰਜਕਾਲ ਦੇ ਵਿੱਚ ਜਿਹੜਾ ਇਹ ਹੋ ਗਿਆ ਕਿ ਐਡੀ ਵੱਡੀ ਕਨਫੈਸ਼ਨ ਹੋ ਗਈ ਪੂਰੀ ਲੀਡਰਸ਼ਿਪ ਨੂੰ ਖੜ੍ਹੀ ਕਰਕੇ, ਅਕਾਲੀ ਦਲ ਦੇ ਲੀਡਰਾਂ ਨੂੰ ਉਹ ਜਿਹੜਾ ਕਿਤੇ ਨਾ ਕਿਤੇ ਢਾਹਾ ਲੱਗਿਆ ਬਹੁਤ ਜ਼ਿਆਦਾ, ਉਹਨਾਂ ਦੇ ਕਿਰਦਾਰ ਨੂੰ ਢਾਹਾ ਲੱਗਿਆ ਕਿ ਇੱਕ ਖੜ੍ਹੇ ਹੋ ਕੇ ਇਹ ਕਹਿਣਾ ਹਾਂ ਮੈਂ ਸੌਦਾ ਸਾਧ ਨੂੰ ਮਾਫ ਕਰਾਇਆ, ਇਹ ਛੋਟੀ ਗੱਲ ਨਹੀਂ ਹੁੰਦੀ। ਇਹਦੇ ਨਾਲ ਬਹੁਤ ਜਿਹੜਾ ਸਿੱਖ ਕੌਮ ਨੂੰ ਵੀ ਹਿਰਦੇ ਵਲੂੰਧਰੇ ਗਏ ਨੇ। ਅਕਾਲੀ ਦਲ ਦੇ ਲੀਡਰ ਕਹਿੰਦੇ ਨੇ ਵੀ ਇਹ ਸਾਡੇ ਲਈ ਤਾਂ ਸਾਰੀ ਉਮਰ ਦੀ ਇਹ ਜਿਹੜੀ ਵੀਡੀਓ ਹੈਗੀ ਆ, ਇਹ ਸਾਡੀ ਸਾਰੀ ਉਮਰ ਲਈ ਸਾਡਾ ਕੈਰੀਅਰ ਖਤਮ ਕਰਨ ਵਾਲੀ, ਅਸੀਂ ਕਿਵੇਂ ਆਖਾਂਗੇ ਅਸੀਂ ਅਕਾਲੀ ਦਲ ਦੇ ਲੀਡਰ ਆ। ਸੋ ਕਿਤੇ ਨਾ ਕਿਤੇ ਧਾਮੀ ਸਾਹਿਬ 'ਤੇ ਵੀ ਇਹੀ ਪ੍ਰੈਸ਼ਰ ਹੈ, ਕਿਉਂਕਿ ਹਜੇ SGPC ਦੇ ਵਿੱਚ ਸਾਰਾ ਬਹੁਮਤ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ, ਅਤੇ ਉਸ ਬਹੁਮਤ ਨੇ ਹੀ ਧਾਮੀ ਸਾਹਿਬ ਨੂੰ ਜਿਹੜਾ SGPC ਦਾ ਪ੍ਰਧਾਨ ਬਣਾਇਆ ਹੋਇਆ, ਅਤੇ ਉਹ ਕਿਤੇ ਨਾ ਕਿਤੇ ਉਹਨਾਂ ਦਾ SGPC ਮੈਂਬਰਾਂ ਦਾ ਵੀ ਹੋਣਾ ਵਾ। ਕਿਉਂਕਿ ਦੇਖੋ ਤੁਸੀਂ, ਸਭ ਤੋਂ ਵੱਡੀ ਗੱਲ ਜਿਹੜੀ ਇਹ ਕਮੇਟੀ, ਜਾਂਚ ਕਮੇਟੀ ਬਣੀ ਹਰਪ੍ਰੀਤ ਸਿੰਘ ਹੋਰਾਂ ਦੀ, ਇਹਦੇ ਵਿੱਚ ਵਿਰੋਧੀ ਦਲਾਂ ਨੇ ਕਿਹਾ ਵੀ ਸਾਡਾ ਵੀ ਨਾਮ ਪਾਓ ਇੱਕ ਵਾਰੀ ਨਾ, ਸਾਡਾ ਨਾਮ ਵਿੱਚ ਲਓ, ਜਿਹੜੀ ਅੰਤਰ ਕਮੇਟੀ ਬਣਾ ਰਹੇ ਹੋ, ਜਾਂਚ ਕਮੇਟੀ, ਲੇਕਿਨ ਉਹਦੇ ਵਿੱਚ ਨਾਂ ਨਹੀਂ ਪਾਇਆ ਗਿਆ। ਉਹ ਥੱਲੋਂ ਪ੍ਰੈਸ਼ਰ ਸੀਗਾ ਪੂਰਾ, ਮਤਲਬ ਜਿਹੜਾ SGPC ਦੇ ਜਿਹੜੇ ਮੈਂਬਰ ਸਾਹਿਬਾਨ ਨੇ ਉਹ ਬਾਦਲ ਧੜੇ ਦੇ ਨੇ ਸਾਰੇ, ਵਿਰੋਧੀ ਘੱਟ ਨੇ, ਉਹਨਾਂ ਨੇ ਵੀ ਕੋਸ਼ਿਸ਼ ਕੀਤੀ, ਲੇਕਿਨ ਬਹੁ ਗਿਣਤੀ ਜਿਹੜੀ ਆ ਉਹ ਬਾਦਲ ਦਲ ਦੀ ਹੈ। ਤੁਹਾਡੇ ਸਾਹਮਣੇ ਬੀਬੀ ਜਗੀਰ ਕੌਰ ਨੂੰ ਸਿਰਫ ਮਹਿਜ 33 ਵੋਟਾਂ ਮਿਲੀਆਂ, ਬਾਕੀ ਤਾਂ ਉੱਧਰ ਆ। ਅਤੇ ਉਹ ਬਹੁ ਗਿਣਤੀ ਦਾ ਪ੍ਰੈਸ਼ਰ ਇੰਨਾ ਰਿਹਾ ਕਿ ਉਹਦੇ ਵਿੱਚ ਵਿਰੋਧੀ ਦਲਾਂ ਦਾ ਇੱਕ ਵੀ ਬੰਦਾ ਜਿਹੜਾ ਪਾਇਆ ਨਹੀਂ ਗਿਆ ਕਮੇਟੀ 'ਚ, ਕਿਉਂਕਿ ਜੇ ਪਾਉਂਦੇ ਫਿਰ ਤਾਂ ਕੰਮ ਹੀ ਵਿਗੜ ਗਿਆ ਸੀ ਬਹੁਤ ਜ਼ਿਆਦਾ। ਸੋ ਕਿਤੇ ਨਾ ਕਿਤੇ ਜਿਹੜੀ ਗੱਲ ਮੈਨੂੰ ਦਿਖ ਰਹੀ ਹੈ ਸਾਹਿਬ ਸਿੰਘ ਜੀ, ਕਿ ਧਾਮੀ ਸਾਹਿਬ 'ਤੇ ਬਹੁਤ ਜ਼ਿਆਦਾ ਪ੍ਰੈਸ਼ਰ ਹੈਗਾ ਔਰ ਉਹ ਉਹਨਾਂ ਦੇ ਬਾਦਲ ਧੜੇ ਦੇ SGPC ਮੈਂਬਰਾਂ ਦਾ ਹੈਗਾ। ਔਰ ਇਹੀ ਪ੍ਰੈਸ਼ਰ ਜਿਹੜਾ ਵਾ ਉਹਨਾਂ ਨੇ, ਦੇਖੋ ਗਿਆਨੀ ਰਘਬੀਰ ਸਿੰਘ ਜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਆ, ਉਹਨਾਂ ਉੱਤੇ ਤਾਂ ਕੋਈ ਪ੍ਰੈਸ਼ਰ ਹੋ ਨਹੀਂ ਸਕਦਾ। ਉਹਨਾਂ ਨੇ ਤਾਂ ਸਿਰਫ ਜੋ ਆਵਾਜ਼ ਹੁਕਮ ਵਾਹਿਗੁਰੂ ਤੋਂ ਆਉਣਾ ਉਹਨਾਂ ਨੇ ਉਹ ਕਰਨਾ। ਬਾਕੀ ਹਰ ਬੰਦੇ ਨੇ ਅਪੀਲ ਕਰਨੀ ਆ, ਹਰ ਬੰਦੇ ਨੇ ਉਹਨਾਂ ਤੱਕ ਅਪਰੋਚ ਕਰਨੀ ਆ, ਹਰ ਬੰਦੇ ਨੇ ਗੁਹਾਰ ਲਗਾਉਣੀ ਆ। ਉਹ ਹੋ ਸਕਦਾ SGPC ਦੇ ਮੈਂਬਰਾਂ ਨੇ ਹੋਰਾਂ ਨੇ ਜਾ ਕੇ ਬੇਨਤੀ ਵੀ ਲਾਈ ਹੋਈ ਹੈ ਜੀ, ਬਸ ਕਰੀਏ ਜੀ ਆਪਾਂ, ਦੇਖੋ ਜੀ ਕਿੱਥੇ ਖਲਾਰਾ ਇੰਨਾ ਪੈ ਗਿਆ ਜੀ, ਅਕਾਲੀ ਦਲ ਨੂੰ ਇਕੱਠੇ ਵੀ ਕਰਨਾ ਜੀ, ਤੁਹਾਡੇ ਹੁਕਮ 'ਤੇ ਚੱਲਾਂਗੇ ਜੀ। ਉਹਨਾਂ ਕੋਲ ਅਪੀਲ ਜਿਹੜੀਆਂ ਜਾ ਰਹੀਆਂ ਉਹਦਾ ਵੀ ਉਹਨਾਂ ਉੱਤੇ ਸੰਗਤ, ਫਿਰ ਉੱਧਰੋਂ ਸੰਗਤ ਵੀ ਡਿਮਾਂਡ ਕਰ ਰਹੀ ਆ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਨਿਰਦੋਸ਼ ਹੈ, ਇਹ ਧੱਕਾ ਨਾ ਕਰਿਓ। ਸੋਸ਼ਲ ਮੀਡੀਆ 'ਤੇ ਇੰਟਰਵਿਊ ਵਿਦਵਾਨਾਂ ਦੀਆਂ ਆ ਰਹੀਆਂ ਲਗਾਤਾਰ, ਚੈਨਲ ਕਰ ਰਹੇ ਨੇ, ਉਹ ਇੰਟਰਵਿਊ ਨਸ਼ਰ ਵੀ ਹੋ ਰਹੀਆਂ, ਉਹ ਗਿਆਨੀ ਰਘਬੀਰ ਸਿੰਘ ਜੀ ਦੇਖ ਵੀ ਰਹੇ ਆ, ਸੁਣ ਵੀ ਰਹੇ ਆ। ਉਸ ਚੀਜ਼ ਦਾ ਵੀ ਇੱਕ ਉਹਨਾਂ ਦੇ ਮਾਨਸਿਕ ਤੌਰ 'ਤੇ ਆਉਂਦਾ ਹੋਣਾ ਵੀ ਇਹ ਸੰਗਤ ਜਿਹੜੀ ਹੈ ਉਹ ਕੀ ਮੰਗ ਰਹੀ ਹੈ। ਹਰ ਜਿਹੜਾ ਪਿਓ ਹੁੰਦਾ, ਜਿਹੜਾ ਬਾਪ ਹੁੰਦਾ, ਉਹਨੂੰ ਪਤਾ ਹੁੰਦਾ ਥੱਲੇ ਮੇਰੇ ਬੱਚਿਆਂ ਨੂੰ ਕੀ ਚਾਹੀਦਾ, ਇਹ ਕਿਸ ਚੀਜ਼ ਦੀ ਮੰਗ ਕਰ ਰਹੇ, ਇਹਨਾਂ ਦੀ ਅਪੀਲ ਕੀ ਹੈ। ਉਹਨਾਂ 'ਤੇ ਉਸ ਚੀਜ਼ ਦਾ ਵੀ ਮਾਨਸਿਕ ਤੌਰ ਦੇ ਉੱਤੇ ਥੋੜ੍ਹਾ ਬਹੁਤਾ ਪ੍ਰੈਸ਼ਰ ਹੋਏਗਾ, ਕਿਉਂਕਿ ਉਹਨਾਂ ਨਾਲ ਦਬਾਅ ਤਾਂ ਕੋਈ ਨਹੀਂ ਹੋ ਸਕਦਾ, ਉਹ ਤਾਂ ਜੁਗੋ ਜੁਗ ਅਟਲ ਵਾਲੀ 'ਤੇ ਬੈਠੇ ਹੋਏ ਆ ਸਿਆਸਤ ਦੇ ਉੱਤੇ, ਉਹਨਾਂ 'ਤੇ ਦਬਾਅ ਨਹੀਂ ਹੋ ਸਕਦਾ। ਲੇਕਿਨ ਗੱਲ ਇਹ ਹੈ ਕਿ ਜਿਹੜੀਆਂ ਲੋਕਾਂ ਦੀਆਂ ਭਾਵਨਾਵਾਂ ਉਹਨਾਂ ਤੱਕ ਪਹੁੰਚਦੀਆਂ ਪਈਆਂ, ਉਹ ਤਾਂ ਪਹੁੰਚ ਹੀ ਰਹੀਆਂ, ਫਿਰ ਉਹ ਵੀ ਪ੍ਰੈਸ਼ਰ ਹੈਗਾ। ਉਸ ਤੋਂ ਇਲਾਵਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ 'ਤੇ ਵੀ ਪ੍ਰੈਸ਼ਰ ਹੈਗਾ ਵਾ ਬਈ ਜਿਸ ਤਰ੍ਹਾਂ ਉਹ ਤੁਸੀਂ ਦੇਖਿਆ ਉਹਨਾਂ ਉੱਤੇ ਵੀਡੀਓ ਇੱਕ ਤੋਂ ਬਾਅਦ ਇੱਕ ਨਸ਼ਰ ਕਰਕੇ ਉਹਨਾਂ ਨੂੰ ਡੈਮੇਜ ਕੀਤਾ ਜਾ ਰਿਹਾ ਹੋ ਰਿਹਾ, ਇਹ ਵੀ ਹੈਗਾ। ਵੀਡੀਓ ਬਾਹਰ ਕਿੱਦਾਂ ਆਈਆਂ, ਇਹ ਵੀ ਹਜੇ ਤੱਕ ਸਵਾਲ ਉੱਠ ਰਹੇ ਨੇ ਬਈ ਵੀਡੀਓ ਕਿੱਦਾਂ ਬਾਹਰ ਆ ਗਈਆਂ ਹੈ। ਪੂਰੀ ਦੀ ਪੂਰੀ ਵੀਡੀਓ ਇੱਕ ਵਾਰੀ ਸਾਹਮਣੇ ਨਸ਼ਰ ਹੋ ਜਾਣੀ ਚਾਹੀਦੀ ਜੇ ਬਾਹਰ ਆਈਆਂ ਹੋਈਆਂ, ਪਤਾ ਲੱਗੇ ਕਿਸ ਸੰਦਰਭ ਦੇ ਵਿੱਚ ਕਿਹੜੀ ਗੱਲ ਹੋਈ, ਕਿਉਂਕਿ ਸ਼ਾਰਟ ਕਲਿੱਪ ਆ ਰਹੀਆਂ, ਨੈਰੇਟਿਵ ਵੱਜਿਆ ਜਾ ਰਿਹਾ, ਉਹਦੇ ਕਰਕੇ ਸਾਰਾ ਜਿਹੜਾ ਨਾ ਮਾਹੌਲ ਇੱਕ ਘੁੰਮਿਆ ਜਿਹਾ ਪਿਆ ਹੋਇਆ।
ਉਹ ਇੱਕ ਨੈਰੇਟਿਵ ਵੱਜਿਆ ਜਾ ਰਿਹਾ ਬਸ।
ਔਰ ਹਰ ਜੇ ਕਹੀਏ ਕਿ ਪ੍ਰੈਸ਼ਰ, ਤੁਸੀਂ ਇੱਥੇ ਨਾ ਕਹੋ ਪ੍ਰੈਸ਼ਰ ਸਰਦਾਰ ਸੁਖਬੀਰ ਸਿੰਘ ਬਾਦਲ 'ਤੇ ਬਹੁਤ ਜ਼ਿਆਦਾ, ਕਿਸ ਗੱਲ ਦਾ ਪ੍ਰੈਸ਼ਰ ਇਸੇ ਚੀਜ਼ ਦਾ ਹੋਣਾ ਵੀ ਆਪਾਂ ਪੰਥ ਤਾਂ ਚੜ੍ਹਦੀ ਕਲਾ 'ਚ ਰੱਖਣਾ, ਪਾਰਟੀ ਦਾ ਪ੍ਰਧਾਨ ਕੋਈ ਹੋਰ ਲਾ ਦਿੰਦੇ ਆਪਾਂ, ਬਈ ਕੋਈ ਗੱਲ ਨਹੀਂ ਕੁਛ ਟਾਈਮ ਲਈ ਤੁਸੀਂ ਛੱਡ ਦਿਓ।
ਇਸ ਗੱਲ ਦਾ
ਲੇਕਿਨ ਉਹ ਹਜੇ ਮੈਨੂੰ ਜੋ ਲੱਗ ਰਿਹਾ, ਸਮਝ ਆ ਰਹੀ ਹੈ ਕਿ ਹਜੇ ਉਹ ਕੁਰਸੀ ਨੂੰ ਛੱਡਣ ਨੂੰ ਤਿਆਰ ਨਹੀਂ ਹੈਗੇ, ਅਤੇ ਉਹਦਾ ਪ੍ਰੈਸ਼ਰ ਵੀ ਚੱਲਦਾ ਪਿਆ, ਬਹੁਤ ਕੁਛ ਚੱਲਦਾ ਪਿਆ। ਹਰ ਬੰਦਾ ਜਿਹੜਾ ਨਾ ਮੈਂ ਸੋਚਦਾ ਕਿ ਤਣਾਅ ਦੇ ਵਿੱਚ ਹੈ ਔਰ ਝੇਲ ਰਿਹਾ ਪ੍ਰੈਸ਼ਰ।
ਇਹ ਤੋਂ ਨਿਕਲ ਸਕੂਗਾ ਅਕਾਲੀ ਦਲ? ਪਰ ਅੰਤ 'ਚ ਪੁੱਛਣਾ।
ਐਂਡ ਦੇ ਵਿੱਚ ਤਾਂ ਮੈਂ ਇਹੀ ਕਹੂੰਗਾ, ਸਿੱਖ ਕੌਮ ਚੜ੍ਹਦੀ ਕਲਾ 'ਚ ਰਹਿੰਦੀ ਆ।
ਠੀਕ ਹੈ, ਬਿਲਕੁਲ ਇਹ ਸਥਿਤੀ ਜਿਹੜੀ ਹੈ ਡਾਕਟਰ ਸਾਹਿਬ ਨੇ ਬਖੂਬੀ ਬਿਆਨ ਕੀਤੀ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।